ਬੱਸ ਅੱਡਾ DOSANJH ਕਲਾਂ ਵਿਖੇ ਅਜ਼ਾਦ ਟੈਕਸੀ ਸਟੈਂਡ ਯੂਨੀਅਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਪ੍ਰਧਾਨ ਪੀਟੇ ਨੇ ਦੱਸਿਆ ਕਿ ਇਹ ਛਬੀਲ 1998 ਤੋਂ ਲੈ ਕੇ ਹੁਣ ਤੱਕ ਨਿਰੰਤਰ ਜਾਰੀ ਹੈ। ਸੋ ਟੈਕਸੀ ਸਟੈਂਡ ਦੇ ਵੀਰਾਂ ਵੱਲੋਂ ਹਰ ਸਾਲ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾਂਦੀ ਹੈ ਤੋਂ ਸੇਵਾਵਾਂ ਦਿੱਤੀਆਂ ਜਾਂਦੀਆਂ ਹਨ। ਇਸ ਮੌਕੇ ਡਰਾਈਵਰ ਭਰਾ ਸਾਰੇ ਰਾਹਗੀਰਾਂ ਨੂੰ ਰੋਕ ਕੇ ਠੰਡਾ ਮਿੱਠਾ ਜਲ ਛਕਾਉਂਦੇ ਹੋਏ ਤਬ ਅੱਜ ਤੱਕ ਤਪਦੀ ਗਰਮੀ ਵਿੱਚ ਰਾਹਗੀਰਾਂ ਨੂੰ ਰੋਕ ਕੇ ਠੰਡਾ ਮਿੱਠਾ ਜਲ ਛਕਾਇਆ ਗਿਆ ਤੇ ਰਾਹਗੀਰਾਂ ਨੂੰ ਠੰਡਾ ਮਿੱਠਾ ਜਲ ਛਕਾ ਕੇ ਉਹਨਾਂ ਦੇ ਤਪਦੇ ਹਿਰਦੇ ਠੰਡੇ ਕੀਤੇ ਗਏ ਤੇ ਨਾਲ ਲੱਗਦਾ ਪਿੰਡ ਵਾਸੀਆਂ ਨੇ, ਇਸ ਨੌਜਵਾਨ ਵੀਰਾਂ ਨੇ ਇਸ ਟੈਕਸੀ ਸਟੈਂਡ ਦੇ ਵੱਲੋਂ ਛਬੀਲ ਲਗਾਈ ਜਾਣ ਤੇ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ। ਔਰ ਹਰ ਸਾਲ ਦੀ ਤਰ੍ਹਾਂ ਮੰਡਾਲੀ ਸ਼ਰੀਫ ਜਦੋਂ ਮੇਲਾ ਲੱਗਦਾ ਹੈ, ਜੋ ਕਿ 28 ਤਰੀਕ ਨੂੰ ਸ਼ੁਰੂ ਹੋਣਾ ਹੈ, ਉਸ ਦੇ ਸੰਬੰਧ ਵਿੱਚ ਇਹ ਛੋਲੇ ਪੂਰੀਆਂ ਦਾ ਲੰਗਰ ਤੇ ਨਾਲ ਠੰਡਾ ਮਿੱਠਾ ਜਲ ਇਸੇ ਤਰ੍ਹਾਂ ਹਰ ਸਾਲ ਲਗਾਉਂਦੇ ਹਨ ਤੇ ਇਸੇ ਤਰ੍ਹਾਂ ਸੇਵਾਵਾਂ ਦਿੰਦੇ ਰਹਿਣ। ਸੋ ਤੁਸੀਂ ਦੇਖ ਰਹੇ ਹੋ DOSANJH ਕਲਾਂ ਤੋਂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।